ਦੋ ਹਜ਼ਾਰ ਚੌਦਾਂ ਦੇ ਏਸ਼ੀਅਨ ਗੇਮਜ਼ ਵਿੱਚ ਤੈਰਾਕੀ ਦੀ ਖੇਡ 'ਚ ਕਾਂਸੀ ਦਾ ਤਗਮਾ ਜਿੱਤਣ ਵਾਲੇ ਸੰਦੀਪ ਸੇਜਵਾਲ ਨੇ ਵਿਆਹ ਕਰਵਾ ਲਿਆ ਹੈ। ਆਪਣੀ long time girlfriend T V serial Nagarjun ਇੱਕ ਯੋਧਾ ਦੀ ਅਦਾਕਾਰਾ ਪੂਜਾ ਬੈਨਰਜੀ ਨਾਲ ਸੰਦੀਪ ਸੇਜਵਾਲ ਨੇ ਵਿਆਹ ਰਚਾਇਆ ਹੈ। ਕੁਝ ਦਿਨ ਪਹਿਲਾਂ ਦੋਹਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਵਾਇਆ ਸੀ। ਇਸ ਗੱਲ ਦੀ ਜਾਣਕਾਰੀ ਪੂਜਾ ਨੇ ਸਾਂਝੀ ਕੀਤੀ ਹੈ। ਪੂਜਾ ਦੇ ਮਹਿੰਦੀ ਅਤੇ ਸੰਗੀਤ ਫੰਕਸ਼ਨ ਤੇ ਕਈ ਟੀਵੀ ਜਗਤ ਦੇ ਅਦਾਕਾਰ ਵੀ ਮੌਜੂਦ ਸਨ। ਮਹਿੰਦੀ ਫੰਕਸ਼ਨ ਤੇ ਪੂਜਾ ਕਾਫੀ ਖੂਬਸੂਰਤ ਵੀ ਲੱਗ ਰਹੀ ਸੀ। ਦੁਬਈ 'ਚ ਚੱਲ ਰਹੀ ਟੈਨਿਸ ਚੈਂਪੀਅਨਸ਼ਿਪ 'ਚ ਸਟਾਰ ਖਿਡਾਰੀ ਰੋਜਰ ਫੈਡਰਰ ਵੱਡੇ ਉਲਟਫੇਰ ਦਾ ਸ਼ਿਕਾਰ ਹੋਏ ਨੇ। ਫੈਡਰਰ ਨੂੰ ਦੂਜੇ ਦੌਰ ਦੇ ਮੈਚ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਫੈਡਰਰ ਨੂੰ ਇੱਕ ਸੌ ਸੋਲ੍ਹਵੇਂ ਰੈਂਕ ਦੇ ਖਿਡਾਰੀ ਐਵਗੇਨੀ ਡਾਂਸਕਾਈ ਨੇ ਮਾਤ ਦਿੱਤੀ। ਡਾਂਸਕਾਈ ਨੇ ਮੈਚ ਤਿੰਨ ਛੇ, ਸੱਤ ਛੇ, ਸੱਤ ਛੇ ਦੇ ਫਰਕ ਨਾਲ ਜਿੱਤਿਆ। ਮੈਚ ਦੂਜੇ ਤੇ ਤੀਜੇ ਸੈੱਟ ਦੇ ਵਿੱਚ ਦਿਲਚਸਪ ਖੇਡ ਹੋਇਆ, ਪਰ ਦੋਵੇਂ ਸੈੱਟਾਂ 'ਚ ਫੈਡਰਰ ਦੇ ਹੱਥ ਨਿਰਾਸ਼ਾ ਲੱਗੀ। ਇਸ ਹਾਰ ਦੇ ਨਾਲ ਹੀ ਫੈਡਰਰ ਟੂਰਨਾਮੈਂਟ ਤੋਂ ਬਾਹਰ ਹੋ ਗਏ ਨੇ। ਬ੍ਰਿਟੇਨ ਦੀ ਨੰਬਰ ਦੋ ਟੈਨਿਸ ਪਲੇਅਰ ਹੈਦਰ ਵਾਟਸਨ ਨੇ ਮੈਕਸੀਕੋ ਓਪਨ ਟੈਨਿਸ ਟੂਰਨਾਮੈਂਟ ਦੇ ਦੂਜੇ ਰਾਊਂਡ 'ਚ ਜਗ੍ਹਾ ਬਣਾ ਲਈ ਹੈ, ਜਿਸ ਦੇ ਬਾਅਦ ਖਿਡਾਰਨ ਨੇ ਇੱਕ ਤਸਵੀਰ ਸਾਂਝੀ ਕੀਤੀ ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਗਈ। ਦਰਅਸਲ ਇਸ ਤਸਵੀਰ 'ਚ ਉਹਨਾਂ ਨੇ ਸਵਿਮ ਸੂਟ ਪਾਇਆ ਹੋਇਆ ਸੀ ਤੇ ਸਨਗਲਾਸਸ ਲਗਾ ਕੇ ਰੂਮ ਤੋਂ ਬਾਹਰ ਸਨਸੈਟ ਵੇਖ ਰਹੀ ਸੀ। ਭਾਰਤੀ ਐਥਲੀਟ ਤਨਵੀਰ ਹੁਸੈਨ, ਜਿਨ੍ਹਾਂ ਨੂੰ ਕਾਫੀ ਜਦੋਜਹਿਦ ਤੋਂ ਬਾਅਦ ਵੀਜ਼ਾ ਮਿਲਿਆ ਸੀ, ਉਹਨਾਂ ਤੇ ਅਮਰੀਕਾ ਦੇ ਵਿੱਚ ਇੱਕ ਬਾਰਾਂ ਸਾਲ ਦੀ ਕੁੜੀ ਨਾਲ ਸਰੀਰਕ ਸ਼ੋਸ਼ਣ ਕਰਨ ਦੇ ਇਲਜ਼ਾਮ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਜਾਣਕਾਰੀ ਸਨੋਸ਼ੂ ਫੈਡਰੇਸ਼ਨ ਆਫ ਇੰਡੀਆ ਤੇ ਅਮਰੀਕੀ ਮੀਡੀਆ ਵੱਲੋਂ ਸਾਂਝੀ ਕੀਤੀ ਗਈ ਹੈ। ਚੌਵੀ ਸਾਲ ਦੇ ਤਨਵੀਰ ਕਸ਼ਮੀਰ ਦੇ ਰਹਿਣ ਵਾਲੇ ਨੇ ਤੇ ਤਨਵੀਰ ਹੁਸੈਨ ਨੇ ਆਪਣੇ ਮੈਨੇਜਰ ਨੂੰ ਦੱਸਿਆ ਹੈ ਕਿ ਉਹ ਬੇਗੁਨਾਹ ਹੈ। ਇਕੱਤੀ ਜਨਵਰੀ ਨੂੰ ਤਨਵੀਰ ਹੁਸੈਨ ਅਤੇ ਉਹਨਾਂ ਦੇ ਸਾਥੀ ਖਿਡਾਰੀ ਆਬਿਦ ਖਾਨ ਨੂੰ ਅਮਰੀਕਾ ਨੇ ਆਪਣੀ ਮੌਜੂਦਾ ਨੀਤੀ ਦੇ ਚੱਲਦੇ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਆਸਟ੍ਰੇਲੀਆ ਵਿੱਚ ਪਹਿਲੀ ਵਾਰ ਟੀ ਟਵੰਟੀ ਮਹਿਲਾ ਬਿਗ ਬੈਸ਼ ਲੀਗ ਦੀ ਸਫਲਤਾ ਦੇ ਬਾਅਦ ਭਾਰਤ ਵਿੱਚ ਵੀ ਪਹਿਲੀ ਵਾਰ ਮਹਿਲਾ ਕ੍ਰਿਕਟ ਲੀਗ ਕਰਵਾਈ ਜਾਏਗੀ, ਜਿਸ ਦਾ ਉਦਘਾਟਨ ਅੰਤਰਰਾਸ਼ਟਰੀ ਮਹਿਲਾ ਦਿਵਸ ਯਾਨੀ ਅੱਠ ਮਾਰਚ ਨੂੰ ਕੀਤਾ ਜਾਏਗਾ। ਡਬਲਿਊ ਸੀ ਐਲ ਦਾ ਮਕਸਦ ਮਹਿਲਾ ਕ੍ਰਿਕਟ ਨੂੰ ਵਧਾਵਾ ਦੇਣਾ ਰਹੇਗਾ।